ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ ਵੀ ਇੱਕ ਸ਼ਾਰਟ ਨੋਟਿਸ ਤੇ, ਪਹਿਲਾਂ ਤਕਰੀਬਨ ਅਸੀਂ 11 ਵਜੇ ਰੱਖੀ ਸੀ, ਬਟ ਉਹ ਅਨਫੋਰਚੂਨੇਟਲੀ ਜਿਹੜਾ ਅੱਗ ਲੱਗ ਗਈ ਔਰ ਉੱਥੇ ਮੁੰਡੇ ਸਾਡੇ ਜ਼ਖਮੀ ਹੋ ਗਏ ਔਰ ਮੈਂ ਵੀ ਚੰਡੀਗੜ੍ਹ ਜਾਣਾ ਸੀ ਔਰ ਮੈਂ ਨਿਕਲ ਵੀ ਗਿਆ ਸੀ ਫਿਰ, ਲੇਕਿਨ ਫਿਰ ਵੀ ਮੈਂ ਅੱਜ ਹੀ ਕਰਨੀ ਜ਼ਰੂਰੀ ਸਮਝੀ। ਮੈਂ ਕਿਹਾ ਤੁਹਾਡੇ ਨਾਲ ਵਾਕਈ ਜੋ ਕਦੋਂ ਸ਼ਹਿਰ ਲਈ ਗੁੱਡ ਨਿਊਜ਼ ਹੋਵੇ ਔਰ ਇਲਾਕੇ ਲਈ ਅੱਛੀਆਂ ਚੀਜ਼ਾਂ ਆਉਣ ਤਾਂ ਡੈਫੀਨੇਟਲੀ ਉਹਨੂੰ ਤੁਰੰਤ ਕਰਨਾ ਚਾਹੀਦਾ। ਵੈਸੇ ਤਾਂ ਮੇਰੇ ਕੋਲ ਕੱਲ੍ਹ ਅਪਰੂਵਲਾਂ ਆ ਗਈਆਂ ਸੀ, ਇੱਕ ਪਹਿਲਾਂ ਹੀ ਆ ਚੁੱਕੀ ਸੀ ਹਫ਼ਤਾ ਭਰ ਪਹਿਲਾਂ, ਬਟ ਮੈਂ ਚਾਹੁੰਦਾ ਸੀ ਸਾਰਿਆਂ ਨਾਲ ਬਹਿ ਕੇ ਗੱਲ ਕਰਾਂ। ਔਰ ਹਮੇਸ਼ਾ ਤੁਸੀਂ ਬਹੁਤ ਅੱਛਾ ਇੱਕ ਸ਼ੋਰਟ ਨੋਟਿਸ ਤੇ ਜਿਹੜੀ ਅੱਛੀਆਂ ਗੱਲਾਂ ਲੋਕਾਂ ਤੱਕ ਲੈ ਕੇ ਜਾਂਦੇ ਆ, ਹੁਸ਼ਿਆਰਪੁਰ ਦੀ ਵਿਧਾਨ ਸਭਾ ਤੱਕ, ਮੈਂ ਤੁਹਾਡਾ ਦਿਲੋਂ ਧੰਨਵਾਦ ਕਰਦਾ। ਔਰ ਸੈਕੰਡ ਗੱਲ ਇਹ ਹੈ, ਸਾਡੇ ਲਈ ਮੈਂ ਬੜੇ ਲੰਬੇ ਅਰਸੇ ਤੋਂ, ਜਦੋਂ ਮੈਨੂੰ ਹੁਸ਼ਿਆਰਪੁਰ ਦੇ ਲੋਕਾਂ ਨੇ ਮੌਕਾ ਦਿੱਤਾ 2022 ਚ, ਮੇਰੇ ਪਲਾਨ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਸੀਗੀਆਂ, ਜਿਹਦਾ ਅਸੀਂ ਸਾਰੀਆਂ ਸਿਲਸਿਲੇਵਾਰ ਕਿਸੇ ਵੇਲੇ ਫਿਰ ਵੀ ਕਰ ਲਵਾਂਗੇ। ਲੇਕਿਨ ਅੱਜ ਇਹਦੇ 'ਚ ਵੱਡੀ ਖੁਸ਼ਖਬਰੀ ਸੀ ਵੀ ਸਾਨੂੰ ਜਿੰਨੇ ਸਾਡੇ ਕਾਜ਼ਵੇ ਸੀ, ਲੋਕ ਬਰਸਾਤ 'ਚ ਉਹ ਤੋਂ ਬਹੁਤ ਪਰੇਸ਼ਾਨ ਰਹਿੰਦੇ ਸੀ ਲੰਘਣ ਵੇਲੇ, ਜਿੱਦਾਂ ਐਤਕੀ ਬਰਸਾਤ ਹੋਈ, ਅਕਸਰ ਪ੍ਰੈਸ ਵਾਲੇ ਉੱਤੇ ਗੱਲ ਵੀ ਕਰਦੇ ਰਹੇ ਆ। ਔਰ ਅਸੀਂ ਕਾਜ਼ਵੇ ਦੀ ਬਜਾਏ ਚਾਹੁੰਦੇ ਸੀ ਸਾਨੂੰ ਇੱਕ ਅੱਛਾ ਬ੍ਰਿਜ ਮਿਲ ਜਾਵੇ। ਔਰ ਬੜੀ ਪ੍ਰਮਾਤਮਾ ਦੀ ਕਿਰਪਾ ਰਹੀ ਕਿ ਸਾਨੂੰ ਬਹੁਤ ਬੜਾ ਬ੍ਰਿਜ ਜਿਹੜਾ ਹੈ ਕਾਰਪੋਰੇਸ਼ਨ ਤੋਂ ਧੋਬੀ ਘਾਟ ਦੇ ਏਰੀਆ ਤੋਂ ਲੈ ਕੇ ਸਿੱਧਾ ਸਾਨੂੰ ਜਿਹੜਾ ਮਿਲ ਗਿਆ, ਤਕਰੀਬਨ 8.25 ਕਰੋੜ ਰੁਪਏ ਦੀ ਲਾਗਤ ਨਾਲ, 8.11 ਕਰੋੜ ਦੀ ਲਾਗਤ ਦੇ ਨਾਲ। ਔਰ ਬੜੇ ਲੰਬਾ ਟਾਈਮ ਲੱਗ ਜਾਂਦਾ ਕਈ ਵਾਰੀ ਅਪਰੂਵਲਾਂ ਲੈਣ ਨੂੰ। ਔਰ ਬੜਾ ਅੱਛਾ ਤਕਰੀਬਨ 10-12 ਮੀਟਰ ਦਾ ਚੌੜਾ ਬ੍ਰਿਜ ਬਣੇਗਾ, 6 ਤੋਂ 8 ਸਪੈਨ ਹੋਊਗੇ, ਉਹਦੇ ਰੋਡ ਸਾਈਡ ਤੇ ਚੱਲਣ ਨੂੰ ਜਗ੍ਹਾ ਹੋਊਗੀ ਤਕਰੀਬਨ ਵਿੱਚ ਹੀ 3-3 ਫੁੱਟ ਦੀ, ਔਰ ਸਾਰੇ ਲਾਈਟਿੰਗ ਹੋਏਗੀ ਉਹਦੇ ਤੇ। ਸੋ ਇਹਨੂੰ ਅਸੀਂ ਵੇਲ ਬ੍ਰਿਜ ਕਹਿ ਸਕਦੇ ਹਾਂ, ਜਿਹਨੂੰ ਕਹਿੰਦੇ ਆ ਨਵੇਂ ਨਵੇਂ ਡਿਜ਼ਾਈਨ ਦੇ ਨਵੇਂ ਅੱਛੇ ਬ੍ਰਿਜ, ਜਿਨ੍ਹਾਂ ਦੀ ਲਾਈਫ ਜਿਹੜੀ ਹੈ 100 ਸਾਲ ਹੋਏਗੀ।
ਕਿਹੜੀ ਜਗ੍ਹਾ 'ਤੇ?
ਇਹ ਕਾਰਪੋਰੇਸ਼ਨ ਤੋਂ ਲੈ ਕੇ ਧੋਬੀ ਘਾਟ ਤੋਂ ਸਿੱਧਾ, ਕਿਉਂਕਿ ਆਲਰੇਡੀ ਸਾਡੇ ਕੋਲ ਇੱਕ ਤਾਂ ਆਊਟਰ ਬ੍ਰਿਜ ਸੀਗਾ, ਇੱਕ ਸੈਕੰਡ ਬ੍ਰਿਜ ਸੀ।
ਧੋਬੀ ਘਾਟ ਤੋਂ
ਸੈਕੰਡ ਬ੍ਰਿਜ ਦੇ ਉੱਤੇ ਬਹੁਤ ਜ਼ਿਆਦਾ ਰਸ਼ ਅਸੀਂ ਦੇਖਦੇ ਪਏ ਸੀ। ਔਰ ਜਦੋਂ ਖਾਸ ਤੌਰ ਤੇ ਬਰਸਾਤ ਸੀ, ਤੁਸੀਂ ਦੇਖਿਆ ਕਾਜ਼ਵੇ ਦੇ ਐਤਕੀ ਜਿਹੜਾ ਬਰਸਾਤ ਦਾ ਨਜ਼ਾਰਾ ਸੀ, ਅਸੀਂ ਦੇਖਿਆ। ਮੈਂ ਉਦੋਂ ਹੀ ਲਾ ਲਿਆ ਸੀ ਵੀ ਮੈਨੂੰ ਇਸ ਸਾਲ ਇਹਦਾ ਲਗਾਤਾਰ ਇਹ ਤੇ ਮਿਹਨਤ ਕਰਕੇ ਸਭ ਤੋਂ ਪਹਿਲਾਂ ਅਗਰ ਮੇਰੀ ਕੋਈ ਡਿਊਟੀ ਬਣਦੀ ਹੈ ਸ਼ਹਿਰ ਦੇ ਲਈ, ਇਹ ਬ੍ਰਿਜ ਬਹੁਤ ਇੰਪੋਰਟੈਂਟ ਹੈ, ਕਿਉਂਕਿ ਜਦੋਂ ਕਾਜ਼ਵੇ ਲੋਕ ਯੂਜ਼ ਕਰਦੇ, ਉੱਤੇ ਦੇਖਿਆ ਸੀ ਕੋਈ ਵਾਰੀ ਨੁਕਸਾਨ ਹੋਣ ਦਾ, ਜਾਨੀ ਨੁਕਸਾਨ ਹੋਣ ਦਾ ਖਤਰਾ ਪੈਦਾ ਹੋਇਆ, ਗੱਡੀ ਡਿੱਗ ਪਈ, ਬੰਦੇ ਰੁੜਨ ਦੀ ਕੋਸ਼ਿਸ਼ ਕੀਤੀ ਹੈ, ਕੋਈ ਬੱਚੇ ਲੰਘਣ ਸਕੂਲ ਵਾਲੇ। ਸੋ ਉਹ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮਾਨਯੋਗ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਦਾ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਮਾਨਯੋਗ ਮਨੀਸ਼ ਸਿਸੋਦੀਆ ਜੀ ਦਾ। ਸਾਰੀ ਟੀਮ ਨੇ ਬੜਾ ਸਪੋਰਟ ਕਰਕੇ ਇੱਕ ਬੜੀ ਵੱਡੀ ਗਿਫਟ ਜਿਹੜੀ ਹੁਸ਼ਿਆਰਪੁਰ ਨੂੰ ਦਿੱਤੀ ਹੈ। ਆਲਰੇਡੀ ਵੀ ਗਿਫਟਾਂ ਜਿਹੜੀਆਂ 2.5 ਸਾਲ ਜਿਹੜੇ ਜਿਹੜੇ ਮੰਤਰਾਲੇ ਸੀ ਮੈਂ ਆਪਣੇ ਹੁਸ਼ਿਆਰਪੁਰ ਨੂੰ ਦਿੱਤੇ ਆ। ਔਰ ਸੈਕੰਡ ਜਿਹੜੀ ਬਹੁਤ ਵੱਡੀ ਗਿਫਟ ਹੈ ਮੇਰੇ ਇਲਾਕੇ ਲਈ, ਘੱਟ ਤੋਂ ਘੱਟ ਜਿਹੜੀ 20 ਪਿੰਡਾਂ ਨੂੰ ਕਵਰ ਕਰਦੀ ਹੈ, ਉਹ ਹੈਗਾ ਬਹੁਤ ਬੜਾ ਸਕੂਲ।
ਮੈਂ ਲੋਕਾਂ ਨਾਲ 2022 'ਚ ਹੀ ਪ੍ਰੋਮਿਸ ਕੀਤਾ ਸੀ ਵੀ ਇੱਕ ਬੰਦੇ ਨੇ ਸਕੂਲ ਬੰਦ ਕੀਤਾ, ਉਜਾੜਿਆ, ਔਰ ਮੈਂ ਉਹ ਸਕੂਲ ਨੂੰ ਬਣਵਾਉਣਾ ਮੇਰੀ ਜ਼ਿੰਮੇਵਾਰੀ ਹੈ, ਜੇ ਤੁਸੀਂ ਮੈਨੂੰ ਮੌਕਾ ਦਿੱਤਾ। ਔਰ ਮੈਂ ਉਹਦੇ 'ਚ ਵੀ ਪਰਮਾਤਮਾ ਦੀ ਕਿਰਪਾ ਨਾਲ ਕਾਮਯਾਬ ਰਿਹਾ। ਮੇਰੇ ਨਾਲ ਮੇਅਰ ਸੁਰਿੰਦਰ ਕੁਮਾਰ ਛਿੰਦਾ ਜੀ ਬੈਠੇ ਹੈ, ਕੌਂਸਲਰ ਸਾਹਿਬਾਨ ਬੈਠੇ ਹੈ, ਕੁਲਜੀਤ ਜੀ ਬੈਠੇ ਹੈ, ਜ਼ਿਲ੍ਹਾ ਪਰਿਸ਼ਦ ਦੇ ਨਵੇਂ ਮੈਂਬਰ ਬਣੇ ਹੈ। ਔਰ ਜਗ੍ਹਾ ਦੇ ਕਾਰਨ ਇੰਨਾ ਟਾਈਮ ਲੱਗ ਗਿਆ, ਕਿਉਂਕਿ ਜਗ੍ਹਾ ਜਿਹੜੀ ਬਜਵਾੜੇ ਕੋਲ ਸੀਗੀ 10 ਏਕੜ, ਲੇਕਿਨ ਉਹ ਬੜੀ ਆਊਟਰ 'ਚ ਸੀਗੀ। ਔਰ ਮੈਂ ਚਾਹੁੰਦਾ ਸੀ ਕਿਤੇ ਸ਼ਹਿਰ ਦੇ ਇਦਾਂ ਦੇ ਪੈਨ 'ਚ ਬਣੇ ਜਿਹੜੇ ਲੜਕੀਆਂ ਦੇ ਅੱਜਕੱਲ੍ਹ, ਕਿਉਂਕਿ ਸਿਕਿਉਰਿਟੀ ਦੇ ਮੁੱਦੇ ਵੀ ਹੁੰਦੇ ਆ, ਲੜਕੀਆਂ ਔਰ ਲੜਕੇ ਜਿਹੜੇ ਹੈਗੇ ਆ ਉਹ ਬੜੇ ਤਰੀਕੇ ਨਾਲ ਉੱਥੇ ਬੱਚੇ ਪੜ੍ਹਨ ਵਾਲੇ ਏਰੀਏ 'ਚ। ਔਰ ਮੈਂ 6 ਮਹੀਨੇ ਤੋਂ ਲਗਾਤਾਰ ਲੱਗ ਗਿਆ। ਪਹਿਲਾਂ ਕਾਰਪੋਰੇਸ਼ਨ ਆਪੇ ਸਾਨੂੰ ਦੋ ਤੋਂ ਤਿੰਨ ਵਾਰ ਮਤੇ ਪਾਣੇ ਪਏ, ਕਿਉਂਕਿ ਉਹਨਾਂ ਨੇ ਕੁਛ ਨਾ ਕੁਛ ਉੱਤੇ ਲਾਤਾ। ਮੈਂ ਕਿਹਾ ਨਾ, ਸਕੂਲ ਲਈ ਆਪਾਂ ਜਿਹੜਾ ਹੈਗਾ, ਲੇਕਿਨ ਕਾਰਪੋਰੇਸ਼ਨ ਐਕਟ ਦੇ ਵਿੱਚ ਕੋਈ ਅਸੀਂ ਜਿਹਨੂੰ ਕਹਿੰਦੇ ਆ ਜਗ੍ਹਾ ਵੀ ਕਿਸੇ ਨੂੰ ਨਹੀਂ ਦੇ ਸਕਦੇ ਸੀ। ਸਭ ਤੋਂ ਬੜੀ ਸਾਨੂੰ ਦਿੱਕਤ ਆ ਗਈ। ਉਹਨੂੰ 6 ਮਹੀਨੇ ਮੈਨੂੰ ਇਸ ਗੱਲ ਨੂੰ ਲੱਗ ਗਿਆ, ਲੇਕਿਨ ਉਹਦੇ ਲਈ ਮੈਨੂੰ ਮਤਾ ਜਿਹੜਾ ਸਪੈਸੀਫਾਈ ਤੌਰ ਤੇ ਕੈਬਨਿਟ ਦੇ ਵਿੱਚ ਲੈ ਕੇ ਜਾਣਾ ਪਿਆ ਉਸ ਅਪਰੂਵਲ ਲਈ। ਉਹਦੇ ਨਾਲ ਫਾਇਦਾ ਕੀ ਹੋਇਆ? ਜਿੱਥੇ ਹੁਸ਼ਿਆਰਪੁਰ ਨੂੰ ਕਾਰਪੋਰੇਸ਼ਨ ਲੈਂਡ ਟ੍ਰਾਂਸਫਰ ਦੇ ਨਾਲ ਸਕੂਲ ਮਿਲ ਜਾਏਗਾ ਇੱਕ, ਉੱਥੇ ਪੂਰੇ ਪੰਜਾਬ 'ਚ ਅਗਰ ਕਿਤੇ ਕਾਰਪੋਰੇਸ਼ਨ ਕੋਈ ਜਗ੍ਹਾ ਪਈ ਹੈ, ਉਹ ਕਿਤੇ ਵੀ ਟ੍ਰਾਂਸਫਰ ਹੋ ਸਕੇਗੀ, ਕਿਸੇ ਐਜੂਕੇਸ਼ਨ ਦੇ ਅਦਾਰੇ ਨੂੰ ਹੋ ਸਕੇਗੀ। ਇਹ ਇੱਕ ਬਹੁਤ ਬੜਾ ਪੁਆਇੰਟ ਜਿਹੜਾ ਹੈ, ਧੰਨਵਾਦ ਹੈ ਪੂਰੀ ਕੈਬਨਿਟ ਦਾ ਔਰ ਖਾਸ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਵੀ ਇਹਦੇ ਨਾਲ ਇੱਕ ਬਹੁਤ ਵਾਧਾ ਜਿਹੜੀ ਐਜੂਕੇਸ਼ਨ ਬੋਰਡ ਨੂੰ ਹੋਇਆ, ਉਹ ਕਿਤੇ ਵੀ ਜਗ੍ਹਾ ਜਾ ਸਕੇਗੀ।
ਸਕੂਲ ਦੀ ਜਗ੍ਹਾ ਕਿੱਥੇ ਮਿਲੀ, ਕਿੱਥੇ ਹੈਗੀ?
ਅਸੀਂ ਬਿਲਕੁਲ ਜਿਹੜੀ ਜਗ੍ਹਾ ਸਾਡੇ ਕੋਲ 13 ਏਕੜ ਜਗ੍ਹਾ ਬਚਦੀ ਸੀ, ਬਿਲਕੁਲ ਜਿੱਥੇ ਨਵੀਂ ਕਚਹਿਰੀ ਬਣੀ ਹੈ, ਉਹਦੇ ਨਾਲ 13 ਏਕੜ ਜਗ੍ਹਾ ਬਚਦੀ ਹੈ। ਉਹਦੇ ਬਿਲਕੁਲ ਨਾਲ ਉਹਨੂੰ ਬੜਾ ਵੈਲ ਪੁਆਇੰਟ ਨਾਲ ਉਹਦਾ ਅਸੀਂ ਕਰਕੇ ਸਾਰਾ ਰੱਖ ਕੇ ਉਹ ਚੋਂ ਅਸੀਂ 4.25 ਏਕੜ ਦੇ ਕਰੀਬ ਜਗ੍ਹਾ ਅਸੀਂ ਉਹਦੇ ਵਿੱਚੋਂ 4.5 ਏਕੜ ਲੈ ਲਈ ਹੈ। ਔਰ ਉਹਦੀ ਰਜਿਸਟਰੀ ਜਿਹੜੀ ਹੈ ਹੁਣ ਇਹ ਜਾ ਕੇ ਐਜੂਕੇਸ਼ਨ ਬੋਰਡ ਦਾ MOU ਔਰ ਉਹਦਾ ਜਾ ਕੇ ਹੋ ਜਾਏਗਾ ਦੋਨਾਂ ਦਾ, ਕਾਰਪੋਰੇਸ਼ਨ ਦਾ, ਉਹ ਅਗਲੇ ਹਫਤੇ ਹੋ ਜਾਏਗੀ। ਔਰ ਜਿੱਦਾਂ ਹੋ ਜਾਏਗੀ, ਇਹਦੀਆਂ ਫਾਈਨੈਂਸ਼ੀਅਲ ਅਪਰੂਵਲ ਸਾਰੀਆਂ ਅਸੀਂ ਆਲਰੇਡੀ ਗਵਰਨਮੈਂਟ ਕੋਲ ਲਈਆਂ ਔਰ ਬ੍ਰਿਜ ਦੀ ਜਿਹੜੀ ਫਾਈਨੈਂਸ਼ੀਅਲ ਅਪਰੂਵਲ ਲਈ ਹੈ, ਤਦ ਹੀ ਮੈਂ ਇੱਥੇ ਅੱਜ ਬਹਿ ਕੇ ਗੱਲ ਕਰ ਰਿਹਾ। ਔਰ ਪਰਮਾਤਮਾ ਦੀ ਕਿਰਪਾ ਰਵੇ, ਅਸੀਂ ਜਲਦ ਜਿਹੜੇ ਹੈ ਇਹਨਾਂ ਦੇ ਮਿਨਿਸਟਰ ਨੂੰ ਵੀ ਨਾਲ ਲੈ ਕੇ, ਸਾਥੀਆਂ ਨੂੰ ਨਾਲ ਲੈ ਕੇ ਇਹਨਾਂ ਦੇ ਉਦਘਾਟਨ ਕਰਾਂਗੇ।